ਕੀ ਇਹ ਹੁਣ ਫਿਰ ਸਾਨੂੰ ਮੈਜੋਰਿਟੀ ਤੋਂ ਮਾਈਨੋਰਿਟੀ ਬਣਾ ਦੇਣਗੇ? ਇਹ ਬੰਦੇ ਆ ਕੇ ਵਸ ਜਾਣਗੇ ਜਿਹੜੇ ਸਾਡੀ ਆਲੋਚਨਾ ਕਰਦੇ ਨੇ, ਸਪੈਸ਼ਲੀ ਮੇਰੀ, ਕਿ ਯਾਰ ਇਹ ਤਾਂ ਸਮਝਦਾਰ ਸੀਗੇ, ਕਿਹੜੀਆਂ ਗੱਲਾਂ ਤੇ ਲੱਗ ਗਏ ਨੇ। ਲੱਖੇ ਦੀ ਗੱਡੀ ਜਿਹਨੇ ਤੋੜੀ ਹੈ, ਉਹਦਾ ਤਾਂ ਵੀਡੀਓ ਵੀ ਬਣਿਆ, ਉਹਦੇ ਤੇ ਤੁਸੀਂ ਕੀ ਕਾਰਵਾਈ ਕਰਦੇ ਹੋ ਅਸੀਂ ਵੇਖ ਰਹੇ ਹਾਂ। ਔਰ ਸਿਰਫ ਅਸੀਂ ਨਹੀਂ, ਸਾਰਾ ਪੰਜਾਬ, ਸਾਰੀ ਦੁਨੀਆ ਵੇਖ ਰਹੀ ਹੈ, ਹਰ ਪੰਜਾਬੀ ਵੇਖ ਰਿਹਾ। ਇਹ ਦੇਖਾਂਗੇ ਸਰਕਾਰ ਦੇ ਵੱਲੋਂ ਜੋ ਰਿਪਰੈਜ਼ੈਂਟੇਟਿਵ ਸੀ ਉਹ ਕਰਦੇ ਨੇ ਜਾਂ ਨਹੀਂ। ਹੋਰ ਬੰਦਿਆਂ ਦਾ ਸਾਨੂੰ ਬਹੁਤ ਪਤਾ ਲੱਗਿਆ, ਇਹ ਕਾਰਵਾਈ ਕਰਦੇ ਆ ਜਾਂ ਨਹੀਂ। ਔਰ ਉਸ ਤੋਂ ਵੀ ਅਹਿਮ, ਉਸ ਮੁੱਦੇ ਤੇ ਜੋ ਵਾਅਦਾ ਕੀਤਾ ਗਿਆ ਉਹ ਇਹ ਕਰਦੇ ਨੇ ਕਿ ਨਹੀਂ। ਉੱਨੀ ਸੌ ਛਿਆਹਠ ਚ ਜੋ ਸੂਬਾ ਬਣਿਆ, ਜਿਹਦੇ ਲਈ ਇੰਨੀਆਂ ਕੁਰਬਾਨੀਆਂ ਹੋਈਆਂ, ਯਾਦ ਹੈ ਨਾ ਫੇਰੂ ਮਾਨ ਸਾਹਿਬ ਕਿਵੇਂ ਬਹਿ ਕੇ ਵਰਤ ਤੇ ਆਪਦੀ ਜਾਨ ਦਿੱਤੀ ਸੀ ਤੇ ਹੋਰ ਕਿੰਨੇ ਲੋਕਾਂ ਨੇ ਡਾਂਗਾਂ ਖਾਧੀਆਂ ਸੀ। ਕਿਉਂ? ਕਿਉਂਕਿ ਉਹ ਖਿੱਤਾ ਮਿਲੇ ਜਿੱਥੇ ਪੰਜਾਬੀਅਤ ਦਾ ਬੋਲਬਾਲਾ ਹੋਵੇ। ਕੋਈ ਹੋਰ ਨਹੀਂ ਪਹੁੰਚ ਪਾਇਆ ਸੀ, ਮੈਂ ਪਹੁੰਚ ਗਿਆ ਸੀ। ਘੱਟ ਪਹੁੰਚੇ ਸੀ ਅਸੀਂ, ਦੋ ਤਿੰਨ ਜਣੇ ਇਕੱਠੇ ਹੋ ਗਏ ਸੀ ਜਿੱਥੋਂ ਅਸੀਂ ਸੋਚਿਆ ਸੀ ਇਕੱਠੇ ਐਂਟਰ ਕਰਾਂਗੇ, ਹੋਰ ਨਹੀਂ ਪਹੁੰਚ ਪਾਏ ਅਸੀਂ। ਮੈਂ, ਜਸਕੀਰਤ ਤੇ ਕੁਝ ਹੋਰ ਪਹੁੰਚ ਗਏ ਸੀ। ਕਾਲੇ ਪਾਣੀ ਦੇ ਨਾਂ ਤੇ ਹੁਣ ਅਸੀਂ ਪੰਜਾਬ 'ਚ ਇੱਕ ਕੇਡਰ ਕ੍ਰੀਏਟ ਕਰਾਂਗੇ। ਜਦੋਂ ਸਾਨੂੰ ਕੱਲ੍ਹ ਉੱਥੇ ਬੈਠਣ ਦੀ ਗੱਲ ਆਈ ਸੀ ਨਾ, ਤਾਂ ਅਸੀਂ ਹੈਂਡੀਕੈਪ ਸੀ, ਕਿਉਂਕਿ ਸਾਡੇ ਸਾਰੇ ਬੰਦੇ ਪੰਜਾਬ 'ਚ ਫੜ ਲਏ ਗਏ ਸੀ। ਕੱਲਾ ਬੁੱਢੇ ਦਰਿਆ 'ਚ, ਜਿਹੜਾ ਕਿ ਅਸਲ 'ਚ ਦਰਿਆ ਸੀ, ਜੋ ਨਾਂ ਪਹਿਲੀ ਪਾਤਸ਼ਾਹੀ ਨੇ ਰੱਖਿਆ ਸੀ, ਸੱਠ ਕਰੋੜ ਲੀਟਰ ਪਾਣੀ ਪੈਂਦਾ ਹੈ, ਜਿਹਦੇ ਚੋਂ ਪੰਦਰਾਂ ਕਰੋੜ ਲੀਟਰ ਡਾਈਂਗ ਵਾਲਿਆਂ ਦਾ ਹੈ। ਔਰ ਆਪਾਂ ਕੱਲ੍ਹ ਗੱਲ ਕਰ ਰਹੇ ਸੀ ਸਾਢੇ ਦਸ ਕਰੋੜ ਲੀਟਰ ਦੀ। ਇੰਨਾ ਕੁ ਸੂਬਾ ਹੈ ਤੇ ਤਿੰਨ ਕਰੋੜ ਪਾਪੂਲੇਸ਼ਨ। ਅੱਗੇ ਜੀ ਆਪਣੇ ਵੀ ਬਾਹਰ ਗਏ ਆ ਸਾਰੇ। ਆ ਕੈਨੇਡਾ ਦਾ ਬਹੁਤ ਰੌਲਾ ਨਾ ਕਿ ਇਹ ਤਾਂ ਬਸ ਸਾਰੇ ਪੰਜਾਬੀ ਸਰਦਾਰ ਆ ਗਏ ਇੱਥੇ। ਅੱਠ ਲੱਖ ਪਾਪੂਲੇਸ਼ਨ ਹੈ ਸਾਡੀ, ਅੱਠ ਲੱਖ। ਮੈਨੂੰ ਸੱਚੀ ਅੰਦਾਜ਼ਾ ਨਹੀਂ ਹੋ ਰਿਹਾ ਜਾਂ ਮੈਨੂੰ ਸ਼ਬਦ ਨਹੀਂ ਮਿਲ ਰਹੇ ਮੈਂ ਕਿਵੇਂ ਧੰਨਵਾਦ ਕਰਾਂ ਤੁਹਾਡੇ ਸਾਰਿਆਂ ਦਾ। ਮੈਨੂੰ ਖੁਸ਼ੀ ਪਤਾ ਕਿਉਂ ਹੋ ਰਹੀ ਹੈ? ਮੈਨੂੰ ਲੱਗਦਾ ਸੀ ਕਿ ਜਿਸ ਦਿਨ ਅਸੀਂ ਪੰਜਾਬ ਵਾਲੇ ਜਾਂ ਪੰਜਾਬੀ, ਸਾਡੀ ਕੌਮ ਵੀ, ਜਦੋਂ ਅਸੀਂ ਮੁੱਦਿਆਂ ਤੇ ਆ ਜਾਵਾਂਗੇ ਨਾ, ਤਾਂ ਅਸੀਂ ਕੁਛ ਨਾ ਕੁਛ ਆਪਦੇ ਲਈ, ਪੰਜਾਬ ਲਈ ਲੈ ਲਾਂਗੇ। ਬਸ ਆਹੀ ਕੋਸ਼ਿਸ਼ 'ਚ ਲੱਗਿਆ ਹੋਇਆ ਇੰਨੇ ਸਾਲਾਂ ਤੋਂ। ਔਰ ਆ ਪਹਿਲੀ ਵਾਰੀ ਜੋ ਜਨਤਕ ਲੈਵਲ ਤੇ, ਜਿਸ ਲੈਵਲ ਤੇ ਆਪਾਂ ਮੁੱਦੇ ਦੀ ਗੱਲ ਕੀਤੀ ਹੈ, ਨਾ ਕਿ ਕੁਝ ਹੋਰ ਤਰ੍ਹਾਂ ਦੀਆਂ ਗੱਲਾਂ। ਕਾਲੇ ਪਾਣੀ ਦਾ ਮੁੱਦਾ ਔਰ ਇਹਦੇ ਨਾਲ ਨਾਲ ਪੰਜਾਬੀਆਂ ਦੀ ਰਿਜ਼ਰਵੇਸ਼ਨ, ਪ੍ਰਵਾਸੀ ਇੱਥੇ ਕੋਈ ਜ਼ਮੀਨ ਨਾ ਖਰੀਦ ਸਕਣ, ਉਹਨਾਂ ਦੀ ਵੈਰੀਫਿਕੇਸ਼ਨ ਹੋਵੇ, ਵਗੈਰਾ ਵਗੈਰਾ। ਇਹ ਪਹਿਲੀ ਵਾਰੀ ਹੋਇਆ ਅਸੀਂ ਮੁੱਦੇ ਦੀ ਲੜਾਈ ਤੇ ਆਏ ਔਰ ਉਸ ਲੜਾਈ ਦਾ ਪਹਿਲਾ ਪੜਾਅ 'ਚ ਜਿੱਤ ਹਾਸਲ ਕੀਤੀ। ਕਿਵੇਂ ਕੀਤੀ? ਤੁਹਾਡੇ ਕਰਕੇ। ਕੋਈ ਮੈਂ ਨਹੀਂ ਜਾਂ ਸਾਡੀ ਕਾਲੇ ਪਾਣੀ ਦੀ ਟੀਮ ਨਹੀਂ, ਤੁਸੀਂ ਤੁਸੀਂ ਹੋ। ਤੁਹਾਡੇ ਕਰਕੇ ਸਾਡੀਆਂ ਗੱਲਾਂ ਸੁਣੀਆਂ ਜਾਣਗੀਆਂ, ਤੁਹਾਡੇ ਕਰਕੇ ਹੀ ਸਾਡੀ ਕੋਈ ਗੱਲ ਮੰਨੀ ਜਾਊਗੀ, ਅਦਰਵਾਈਜ਼ ਨਹੀਂ। ਜਿੰਨੇ ਲੋਕਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ, ਜਿੰਨੇ ਲੋਕਾਂ ਨੇ ਸਾਨੂੰ ਸੁਣਿਆ ਵੀ ਦੇਸ਼ ਵਿਦੇਸ਼ ਦੇ ਵਿੱਚ, ਔਰ ਜਿੰਨੇ ਲੋਕ ਉੱਥੇ ਪਹੁੰਚੇ ਉਹਨਾਂ ਦਾ ਸਪੈਸ਼ਲੀ, ਔਰ ਦੋ ਸਾਡੇ ਮੈਂਬਰ ਪਾਰਲੀਮੈਂਟਾਂ ਦੇ ਰਿਪਰੈਜ਼ੈਂਟੇਟਿਵ ਆਏ, ਬਾਪੂ ਤਰਸੇਮ ਸਿੰਘ ਜੀ ਹੋਰੀਂ ਆਏ ਖਡੂਰ ਸਾਹਿਬ ਤੋਂ ਔਰ ਭਾਈ ਸਰਬਜੀਤ ਸਿੰਘ ਹੋਰਾਂ ਦੀ ਵਾਈਫ ਆਏ ਉੱਥੇ, ਉਹਨਾਂ ਦੀ ਬਹੁਤ ਮਿਹਰਬਾਨੀ। ਹਾਂ, ਇੱਕ ਗੱਲ ਦਾ ਮੈਨੂੰ ਥੋੜਾ ਜਿਹਾ ਅਫਸੋਸ ਰਿਹਾ ਕਿ ਬਹੁਤ ਸਾਰੀਆਂ ਜਥੇਬੰਦੀਆਂ ਨੇ ਪੰਜਾਬ 'ਚ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਉੱਥੇ ਨਜ਼ਰ ਨਹੀਂ ਆਈ। ਅਸੀਂ ਮਿਲੇ ਵੀ ਸੀ, ਬਹੁਤ ਘੱਟ ਰਿਪਰੈਜ਼ੈਂਟੇਸ਼ਨ ਨਜ਼ਰ ਆਈ। ਲੋਕਾਂ ਦੇ ਮੁੱਦਿਆਂ ਤੇ ਆਇਆ ਕਰੋ, ਨਹੀਂ ਤਾਂ ਇੱਕ ਦੂਜੇ ਦਾ ਸਾਥ ਨਹੀਂ ਹੋਊਗਾ ਤਾਂ ਕੁਝ ਪੰਜਾਬ ਲਈ ਚੰਗਾ ਨਹੀਂ ਕਰ ਪਾਵਾਂਗੇ। ਆਪਦੇ ਉਹ ਸਾਰੇ ਦੋਸਤ ਜਿਨ੍ਹਾਂ ਨੇ ਇਹਦੇ 'ਚ ਕੰਟਰੀਬਿਊਟ ਕੀਤਾ, ਮੇਰਾ ਦੋਸਤ ਤਾਂ ਕੈਮਰੇ ਦੇ ਪਿੱਛੇ ਬੈਠਾ ਜੋ ਇਹ ਵੀ ਔਰ ਬਾਕੀ ਸਾਰੇ ਵੀ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਕਿ ਤੁਸੀਂ ਜਿਵੇਂ ਨਾਲ ਖੜੇ ਹੋ, ਅਸੀਂ ਉਹ ਚੀਜ਼ਾਂ ਕੱਲ ਕਰ ਪਾਏ। ਪਤਾ ਕੀ ਹੁੰਦਾ, ਕਿਸੇ ਵੀ ਮੁੱਦੇ ਨੂੰ ਲੈ ਕੇ ਜਾਂ ਅੰਦੋਲਨ ਨੂੰ ਲੈ ਕੇ ਉਹਦੇ ਤਿੰਨ ਸਟੇਜਸ ਹੁੰਦੀਆਂ ਨੇ। ਪਹਿਲੀ ਸਟੇਜ ਹੈ ਉਹਦੇ ਬਾਰੇ ਸਹੀ ਸੋਚਣਾ, ਉਹਨੂੰ ਖੜਾ ਕਰਨ ਦੀ ਗੱਲ ਤੇ ਲੈ ਕੇ ਆਉਣਾ, ਫਿਰ ਉਹਨੂੰ ਲੋਕਾਂ ਦੇ ਵਿੱਚ ਫੈਲਾ ਦੇਣਾ। ਇਹਦੇ ਨਾਲ ਪਹਿਲੇ ਪੜਾਅ 'ਚ ਜੁੜੀ ਹੋਈ ਗੱਲ ਹੈ। ਕੱਲ ਆਪਾਂ ਉਹਨੂੰ ਇੱਕ ਜਨਤਕ ਮਸਲਾ ਬਣਾਤਾ, ਤੁਸੀਂ ਕਹਿ ਲਓ ਆਪਾਂ ਦੂਜੇ ਪੜਾਅ ਨੂੰ ਅਚੀਵ ਕਰ ਲਿਆ। ਤੀਜਾ ਪੜਾਅ ਹੋਊਗਾ ਜਦੋਂ ਪੂਰੀ ਦੁਨੀਆ ਦੇ ਮਦਦ ਨਾਲ ਸਰਕਾਰਾਂ ਤੋਂ ਆਪਾਂ ਇਹਨੂੰ ਜੜ ਤੋਂ ਪੱਟ ਦਿਆਂਗੇ, ਸੜ ਦਿਆਂਗੇ ਪੁੱਟ ਕੇ, ਸਾਡੇ ਪਾਣੀ ਕਲੀਨ ਹੋ ਜਾਣਗੇ। ਬਟ ਉਹਦੇ ਲਈ ਸਾਨੂੰ ਇੱਕ ਲੰਬੀ ਲੜਾਈ ਹੈ, ਖੜਨਾ ਪਊਗਾ। ਲੰਬੀ ਕਿਵੇਂ, ਤੁਹਾਨੂੰ ਮੈਂ ਥੋੜਾ ਜਿਹਾ ਦੱਸ ਦਿਆਂ। ਕੱਲਾ ਬੁੱਢੇ ਦਰਿਆ 'ਚ, ਜਿਹੜਾ ਕਿ ਅਸਲ 'ਚ ਦਰਿਆ ਸੀ ਜੋ ਨਾਂ ਪਹਿਲੀ ਪਾਤਸ਼ਾਹੀ ਨੇ ਰੱਖਿਆ ਸੀ, ਸੱਠ ਕਰੋੜ ਲੀਟਰ ਪਾਣੀ ਪੈਂਦਾ ਹੈ, ਜਿਹਦੇ ਚੋਂ ਪੰਦਰਾਂ ਕਰੋੜ ਲੀਟਰ ਡਾਈਂਗ ਵਾਲਿਆਂ ਦਾ ਹੈ। ਔਰ ਆਪਾਂ ਕੱਲ ਗੱਲ ਕਰ ਰਹੇ ਸੀ ਸਾਢੇ ਦਸ ਕਰੋੜ ਲੀਟਰ ਦੀ। ਔਰ ਬੁੱਢੇ ਦਰਿਆ ਵਰਗੀਆਂ ਹੋਰ ਕਿੰਨੇ ਦਰਿਆ ਨੇ, ਸੰਘਿਆਂ ਵਾਲੀ ਸਟ੍ਰੇਨ ਹੈ, ਇਧਰ ਹੰਸਲਾ ਨਦੀ ਆ, ਹੋਰ ਕਿੰਨੇ ਦਰਿਆ ਨੇ ਸਾਡੇ। ਕਿੰਨੇ ਥਾਵਾਂ ਤੇ ਫੈਕਟਰੀਆਂ ਰਿਵਰਸ ਬੋਰ ਕਰਕੇ ਪਾਣੀ ਅੰਦਰ ਪਾ ਰਹੀਆਂ ਨੇ। ਸਾਰੇ ਪੰਜਾਬ ਦਾ ਪਾਣੀ ਦੂਸ਼ਿਤ ਹੋ ਚੁੱਕਿਆ ਹੈ। ਇਹ ਰਾਜ ਸਭਾ 'ਚ ਵੀ ਰਿਪੋਰਟ ਪੇਸ਼ ਹੋ ਚੁੱਕੀ ਹੈ, ਨਾ ਪੀਣ ਯੋਗ ਹੈ ਨਾ ਨਹਾਉਣ ਯੋਗ ਹੈ। ਸੋ ਆਪਾਂ ਇੱਕ ਪਹਿਲੀ ਲੜਾਈ ਜਿੱਤੀ ਹੈ ਔਰ ਉਸ ਲੜਾਈ ਦੇ ਵਿੱਚ ਵੀ ਜੋ ਸਰਕਾਰ ਨੇ ਸਾਰਿਆਂ ਦੇ ਸਾਹਮਣੇ ਖੜ ਕੇ ਵਾਅਦੇ ਕੀਤੇ ਨੇ ਕਿ ਆ ਦੋ ਸੱਤਾਂ ਦਿਨਾਂ ਬਾਅਦ, ਪਹਿਲਾ ਦੋ ਦਿਨਾਂ ਬਾਅਦ ਬੰਦ ਕਰਾਂਗੇ, ਆਪਾਂ ਸਾਰੇ ਜਿੰਨੇ ਵੀ ਸੀਗੇ ਕੱਲ ਸ਼ਾਮਲ ਇਹਨੂੰ ਵਾਚ ਕਰਾਂਗੇ। ਜੇ ਨਹੀਂ ਕਰਨਗੇ ਤਾਂ ਜਿਵੇਂ ਮੈਂ ਉੱਥੇ ਖੜ ਕੇ ਕਿਹਾ ਸੀ ਕਿ ਫਿਰ ਦੁਬਾਰਾ ਆਏ, ਕਿਉਂਕਿ ਇਹ ਕਰਾਉਣਾ ਹੈ। ਇਸ ਸਰਕਾਰ ਦੇ ਰਿਪਰੈਜ਼ੈਂਟੇਟਿਵ ਸੀ ਉਹ, ਏਡੀਸੀ ਜਾਂ ਡੀਸੀਪੀ ਨਹੀਂ ਸੀਗੇ, ਉਹ ਸਰਕਾਰ ਦੇ ਰਿਪਰੈਜ਼ੈਂਟੇਟਿਵ ਸੀ। ਜਿਵੇਂ ਕਿ ਉਹ ਏਡੀਸੀ ਨੇ ਕਿਹਾ ਸੀ ਬੰਦ ਕਰਾਵਾਂਗੇ, ਏਡੀਸੀ ਸਾਹਿਬ ਨੇ, ਜਿਹੜੇ ਡੀਸੀਪੀ ਸਾਹਿਬ ਸੀ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਕੱਲ ਅੰਦੋਲਨ ਚ ਆਉਣ ਵਾਲੇ ਸਾਡੇ ਜਿੰਨੇ ਲੋਕ ਸੀ ਉਹਨਾਂ ਨਾਲ ਜੋ ਜ਼ਿਆਦਤੀਆਂ ਕੀਤੀਆਂ ਔਰ ਵੀਡੀਓ ਬਣੇ ਨੇ, ਉਹਦੇ ਤੇ ਉਹ ਰਿਐਕਟ ਕਰਨਗੇ ਔਰ ਅਸੀਂ ਕਾਰਵਾਈ ਕਰਾਂਗੇ। ਤੁਹਾਡੇ ਸਾਰਿਆਂ ਦੇ ਸਾਹਮਣੇ ਉਹਨਾਂ ਨੇ ਵਾਅਦਾ ਕੀਤਾ ਸੀ। ਲੱਖੇ ਦੀ ਗੱਡੀ ਜਿਹਨੇ ਤੋੜੀ ਹੈ, ਉਹਦਾ ਤਾਂ ਵੀਡੀਓ ਵੀ ਬਣਿਆ, ਉਹਦੇ ਤੇ ਤੁਸੀਂ ਕੀ ਕਾਰਵਾਈ ਕਰਦੇ ਹੋ ਅਸੀਂ ਵੇਖ ਰਹੇ ਹਾਂ। ਔਰ ਸਿਰਫ ਅਸੀਂ ਨਹੀਂ, ਸਾਰਾ ਪੰਜਾਬ, ਸਾਰੀ ਦੁਨੀਆ ਵੇਖ ਰਹੀ ਹੈ, ਹਰ ਪੰਜਾਬੀ ਵੇਖ ਰਿਹਾ। ਇਹ ਦੇਖਾਂਗੇ ਸਰਕਾਰ ਦੇ ਵੱਲੋਂ ਜੋ ਰਿਪਰੈਜ਼ੈਂਟੇਟਿਵ ਸੀ ਉਹ ਕਰਦੇ ਨੇ ਜਾਂ ਨਹੀਂ। ਹੋਰ ਬੰਦਿਆਂ ਦਾ ਸਾਨੂੰ ਬਹੁਤ ਪਤਾ ਲੱਗਿਆ, ਇਹ ਕਾਰਵਾਈ ਕਰਦੇ ਆ ਜਾਂ ਨਹੀਂ। ਔਰ ਉਸ ਤੋਂ ਵੀ ਅਹਿਮ, ਉਸ ਮੁੱਦੇ ਤੇ ਜੋ ਵਾਅਦਾ ਕੀਤਾ ਗਿਆ ਉਹ ਇਹ ਕਰਦੇ ਨੇ ਕਿ ਨਹੀਂ, ਕਿਉਂਕਿ ਇਹ ਪਹਿਲੀ ਗੱਲ ਹੈ। ਫਿਰ ਆ ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ, ਇੱਕ ਲੰਬੀ ਲੜਾਈ ਹੈ। ਔਰ ਅਸੀਂ ਇੱਕ ਹੋਰ ਸੋਚ ਲਿਆ ਸਾਰਿਆਂ ਨੇ, ਕਾਲੇ ਪਾਣੀ ਦੇ ਨਾਂ ਤੇ ਹੁਣ ਅਸੀਂ ਪੰਜਾਬ 'ਚ ਇੱਕ ਕੇਡਰ ਕ੍ਰੀਏਟ ਕਰਾਂਗੇ। ਜਦੋਂ ਸਾਨੂੰ ਕੱਲ ਉੱਥੇ ਬੈਠਣ ਦੀ ਗੱਲ ਆਈ ਸੀ ਨਾ, ਤਾਂ ਅਸੀਂ ਹੈਂਡੀਕੈਪ ਸੀ, ਕਿਉਂਕਿ ਸਾਡੇ ਸਾਰੇ ਬੰਦੇ ਪੰਜਾਬ 'ਚ ਫੜ ਲਏ ਗਏ ਸੀ, ਨਜ਼ਰਬੰਦ ਸੀ। ਅਸੀਂ ਬੈਠਾਂਗੇ ਕਿੰਨਿਆਂ ਲੋਕਾਂ ਨਾਲ, ਕਿਉਂਕਿ ਜਥੇਬੰਦੀਆਂ ਤਾਂ ਸਾਡੇ ਕੋਲੇ ਹੈ ਨਹੀਂ ਸੀ, ਜਿਨ੍ਹਾਂ ਲਈ ਮੈਨੂੰ ਅਪੀਲ ਵੀ ਕਰਨੀ ਪਈ। ਉੱਥੇ ਅਸੀਂ ਕਿੰਨੀ ਕੁ ਦੇਰ ਹੋਲਡ ਕਰ ਸਕਦੇ ਸੀ, ਇਹ ਸਾਡੇ ਲਈ ਬਹੁਤ ਵੱਡੀ ਦਿੱਕਤ ਸੀ। ਪਰ ਅਸੀਂ ਉਹ ਵੀ ਕੀਤਾ, ਨੈਗੋਸੀਏਸ਼ਨ ਵੀ ਸਟਰੋਂਗਲੀ ਕੀਤੀਆਂ ਔਰ ਅਸੀਂ ਅਚੀਵ ਕਰ ਗਏ ਜੋ ਕਰਨਾ ਸੀ। ਇਹਦੇ 'ਚ ਇੱਕ ਗੱਲ ਮੈਂ ਆਪਦੇ ਉਹਨਾਂ ਜੋਸ਼ ਵਾਲੇ ਨੌਜਵਾਨਾਂ ਦੀ ਜਾਂ ਉਹਨਾਂ ਸਾਡੇ ਬੰਦਿਆਂ ਦੀ ਕਰੂੰਗਾ, ਕਰਮਠ ਯੋਧਿਆਂ ਦੀ, ਜਿਹੜੇ ਕੱਲ ਆਏ ਸੀ। ਉਹਨਾਂ ਚੋਂ ਕਈ ਮੇਰੇ ਨਾਲ ਨਾਰਾਜ਼ ਵੀ ਹੋ ਰਹੇ ਸੀ, ਮੈਂ ਕਈਆਂ ਨੂੰ ਪੈ ਵੀ ਰਿਹਾ ਸੀ ਬੁਰੀ ਤਰ੍ਹਾਂ ਨਾਲ। ਉਹ ਕਿਉਂ ਸੀ? ਕਿਉਂਕਿ ਮੈਂ ਜਿਵੇਂ ਤੁਹਾਨੂੰ ਪਹਿਲੇ ਵੀਡੀਓ 'ਚ ਅਸੀਂ ਸਾਰੇ ਕਹਿ ਚੁੱਕੇ ਹਾਂ, ਬਹੁਤ ਸਾਰੇ ਸਰਕਾਰੀ ਬੰਦੇ ਵੀ ਸੀ, ਬਹੁਤ ਸਾਰੇ ਇੰਡਸਟਰੀਲਿਸਟਾਂ ਦੇ ਭੇਜੇ ਬੰਦੇ ਵੀ ਸੀ, ਉਹ ਬੰਦੇ ਵੀ ਸੀ ਜੋ ਨਹੀਂ ਚਾਹ ਰਹੇ ਸੀ ਇਹ ਆਪਣੀ ਮੂਵਮੈਂਟ ਕਾਮਯਾਬ ਹੋਵੇ। ਇਸ ਲਈ ਮੈਨੂੰ ਇਹ ਬਹੁਤ ਕੁਝ ਕਰਨਾ ਪੈ ਰਿਹਾ ਸੀ, ਬਹੁਤ ਸਾਰੇ ਆਪਦੇ ਬੰਦਿਆਂ ਨਾਲ ਵੀ ਲੜਨਾ ਪੈ ਰਿਹਾ ਸੀ। ਬਟ ਮੈਂ ਸਲਾਮ ਕਰਦਾ ਤੁਹਾਡੇ ਜੋਸ਼ ਨੂੰ, ਔਰ ਨਾਲ ਅਸੀਂ ਜਿਹੜੀ ਕੋਸ਼ਿਸ਼ ਕਰ ਲਈ ਕਿ ਹੋਸ਼ ਨਾਲ ਤੁਹਾਨੂੰ ਕਾਬੂ ਕਰ ਲਈਏ, ਉਹਦੀ ਵਜ੍ਹਾ ਸੀ ਸ਼ੇਰੋ, ਜੇ ਆਪਾਂ ਕੱਲ ਜਾ ਕੇ ਉਹਨਾਂ ਦੇ ਦੋ ਚਾਰ ਬੈਰੀਕੇਡ ਹੋਰ ਤੋੜ ਦਿੰਦੇ, ਅੱਗੇ ਜਾ ਕੇ ਉਹ ਸਾਨੂੰ ਦਿਸ ਦਸਾ ਜਾਂਦੇ, ਬੰਦੇ ਮਾਰ ਦਿੰਦੇ, ਲੜਾਈ ਹੋ ਜਾਂਦੀ, ਹੋਣਾ ਕੀ ਸੀ? ਅਸੀਂ ਤਾਂ ਅੰਦਰ ਹੋ ਹੀ ਜਾਣਾ ਸੀ, ਕੋਈ ਮਸਲਾ ਨਹੀਂ ਸੀ, ਅਸੀਂ ਤਾਂ ਰੈਡੀ ਸੀ। ਹੋਰ ਕਿੰਨਿਆਂ ਤੇ ਕੇਸ ਬਣਨੇ ਸੀ ਔਰ ਇਹ ਮਸਲਾ ਹੇਵਾਈ ਹੋ ਜਾਣਾ ਸੀ, ਜਿਹਨੂੰ ਕਿ ਬਹੁਤ ਲੋਕ ਚਾਹ ਰਹੇ ਸੀ। ਆ ਅਸੀਂ ਅਚੀਵ ਕਰਨਾ ਸੀ। ਇੱਥੇ ਲਈ ਮੈਂ ਖੜ ਕੇ ਉੱਥੇ ਪੁੱਛਿਆ ਸੀ ਕਿ ਦੱਸੋ ਆਪਾਂ ਚਾਹੁੰਦੇ ਕੀ ਹੈ? ਆਪਾਂ ਦੋ ਚਾਰ ਬੈਰੀਕੇਡ ਤੋੜਾਂਗੇ, ਦੋ ਕੁ ਬੰਦਿਆਂ ਦੇ ਥੱਪੜੇ ਮਾਰਾਂਗੇ, ਵੱਢ ਵੀ ਦੇਵਾਂਗੇ, ਕੇਸ ਪਵਾ ਲਾਂਗੇ, ਕਾਲੇ ਪਾਣੀ ਆਈ ਚੱਲਦੇ ਰਹਿਣਗੇ ਜਿਵੇਂ ਕਿ ਚਾਲੀ ਪੰਜਾਹ ਸਾਲਾਂ ਤੋਂ ਚੱਲਦੇ ਰਹੇ ਨੇ। ਸੋ ਇਸ ਗੱਲ ਤੋਂ ਅੰਦਾਜ਼ਾ ਲਾਇਓ, ਜੇ ਪਹਿਲੀ ਵਾਰੀ ਆਪਾਂ ਇੱਕ ਚੀਜ਼ ਕੀਤੀ ਵੀ, ਆਪਦਾ ਜਾਹੋ ਜਲਾਲ ਵੀ ਵਿਖਾਇਆ, ਤੋੜੇ ਨਾ ਬੈਰੀਕੇਡ, ਲਾ ਲਿਆ ਜ਼ੋਰ ਇਹਨਾਂ ਨੇ। ਕਿਹਾ ਸੀ ਨਾ ਵੱਡੇ ਅਫੀਸਰਾਂ ਨੇ, ਚਿੜੀ ਨਹੀਂ ਫੜਕਣ ਦੇਵਾਂਗੇ, ਚਿੜੀ ਛੱਡੋ ਕੀ ਕੁਝ ਫੜਕ ਗਿਆ ਤੇ ਕਰ ਵੀ ਦਿੱਤਾ ਔਰ ਕਰਵਾ ਵੀ ਲਿਆ, ਕਿਉਂਕਿ ਤੁਸੀਂ ਨਾਲ ਸੀ, ਲੋਕਾਂ ਦਾ ਰੋਹ ਨਾਲ ਸੀ, ਲੋਕਾਂ ਦਾ ਜੋਸ਼ ਨਾਲ ਸੀ। ਪਰ ਜੋਸ਼ ਦੇ ਨਾਲ ਨਾਲ ਆਪਾਂ ਸ਼ੇਰੋ ਹੋਸ਼ ਵੀ ਰੱਖਣਾ। ਕੱਲ ਜੋ ਆਪਾਂ ਅਚੀਵ ਕਰਾਇਆ, ਜੇ ਮੈਂ ਤੁਹਾਨੂੰ ਨਾ ਰੋਕਿਆ ਹੁੰਦਾ, ਮੇਰੇ ਨਾਲ ਲੜੇ ਵੀ ਤੁਹਾਡੇ ਚੋਂ ਬਹੁਤ ਸਾਰੇ। ਇੱਕ ਮੁੰਡੇ ਨੂੰ ਤਾਂ ਮੈਂ ਭੁੱਲਦਾ ਨਹੀਂ, ਅੱਗੇ ਪੀਲੀ ਪੱਗ ਵਾਲਾ ਪੂਰਾ ਹੈਲਦੀ ਮੁੰਡਾ ਬੈਠਾ ਸੀ। ਤੁਹਾਡੀ ਲੋੜ ਹੈ ਸ਼ੇਰੋ ਸਾਨੂੰ, ਤੁਸੀਂ ਨਾਲ ਜੁੜੋਗੇ ਤਾਂ ਅਸੀਂ ਕੁਝ ਕਰ ਪਾਵਾਂਗੇ। ਤੁਹਾਡੇ ਨਾਲ ਹੀ ਹੈ, ਜਵਾਨੀ ਨਾਲ ਹੀ ਹੁੰਦਾ ਹੈ। ਤਾਂ ਹੀ ਤਾਂ ਬਾਹਰ ਵਾਲਿਆਂ ਨੂੰ ਕਹਿੰਦੇ ਓਏ ਇੱਥੇ ਰੁਕੋ। ਜੇ ਤੁਸੀਂ ਨੇ ਪਰ ਤੁਹਾਨੂੰ ਨਾਲ ਸੁਣੋ ਜਿਹੜਾ ਬੰਦਾ ਤੁਹਾਡੀ ਗੱਲ ਕਹਿ ਰਿਹਾ, ਜਿਹਦੀ ਇਹ ਡਿਊਟੀ ਲੱਗੀ ਹੈ। ਜਿਵੇਂ ਕਿ ਕੱਲ ਮੇਰੀ ਡਿਊਟੀ ਲੱਗੀ ਸੀ, ਕੋਈ ਹੋਰ ਨਹੀਂ ਪਹੁੰਚ ਪਾਇਆ ਸੀ, ਮੈਂ ਪਹੁੰਚ ਗਿਆ ਸੀ। ਘੱਟ ਪਹੁੰਚੇ ਸੀ ਅਸੀਂ, ਦੋ ਤਿੰਨ ਜਣੇ ਇਕੱਠੇ ਹੋ ਗਏ ਸੀ ਜਿੱਥੋਂ ਅਸੀਂ ਸੋਚਿਆ ਸੀ ਇਕੱਠੇ ਐਂਟਰ ਕਰਾਂਗੇ, ਹੋਰ ਨਹੀਂ ਪਹੁੰਚ ਪਾਏ ਅਸੀਂ, ਮੈਂ ਜਸਕੀਰਤ ਤੇ ਕੁਝ ਹੋਰ ਪਹੁੰਚ ਗਏ ਸੀ। ਸੋ ਅਸੀਂ ਆਪਦੀ ਡਿਊਟੀ ਨਿਭਾਈ ਹੈ, ਕੋਈ ਅਸੀਂ ਨਹੀਂ ਕੀਤਾ, ਤੁਸੀਂ ਕੀਤਾ। ਹੁਣ ਮੇਰੀ ਕੌਮ, ਮੇਰੀ ਬੇਨਤੀ ਹੈ ਕਿ ਇਸ ਪੂਰੇ ਪੜਾਅ ਤੋਂ ਇੱਕ ਗੱਲ ਸਮਝਿਓ ਜੇ ਕਿ ਆਪਾਂ ਜੋਸ਼ ਰੱਖਣਾ ਹੈ ਆਪਦਾ, ਅਸੀਂ ਮਾਰਸ਼ਲ ਹੈਗੇ ਆ ਉਹ ਰੱਖਣਾ ਹੈ, ਬਟ ਥੋੜੀ ਜਿਹੀ ਹੋਸ਼ ਵੀ ਰੱਖਣੀ ਹੈ, ਕੰਟਰੋਲ 'ਚ ਵੀ ਰਹਿਣਾ ਹੈ, ਜ਼ਾਬਤੇ 'ਚ ਵੀ ਰਹਿਣਾ ਹੈ, ਤਾਂ ਹੀ ਆਪਾਂ ਕੁਝ ਅਚੀਵ ਕਰ ਪਾਏ ਔਰ ਅੱਗੇ ਕਰਾਂਗੇ। ਛੋਟੀ ਜਿਹੀ ਲੜਾਈ ਜਿੱਤੀ ਹੈ, ਕਿੰਨਾ ਕੁਛ ਹੈ ਕਰਨ ਵਾਲਾ ਪਾਣੀਆਂ ਤੇ। ਤੇ ਜੇ ਆਪਾਂ ਇਹਨੂੰ ਪਹਿਲੀਆਂ 'ਚ ਹੀ, ਮੈਨੂੰ ਮੁੰਡੇ ਨੇ ਕਿਹਾ ਮੈਨੂੰ ਗੁੱਸਾ ਆ ਰਿਹਾ ਹੈ, ਕਰ ਕੀ ਰਹੇ ਨੇ। ਹਾਂ, ਮੈਂ ਇਹਦੇ 'ਚ ਇੱਕ ਪ੍ਰਸ਼ਾਸਨ ਦੀ ਗੱਲ ਕਹੂੰਗਾ, ਮੇਰੇ ਕੋਲ ਇੱਕ ਵੀਡੀਓ ਵੀ ਆਇਆ ਹੈ, ਵੀਡੀਓ ਤਾਂ ਬਹੁਤ ਆਏ ਨੇ ਪਰ ਮੈਂ ਇੱਕ ਸ਼ੇਅਰ ਕਰੂੰਗਾ। ਪੁਲਿਸ ਦੀਆਂ ਗੱਡੀਆਂ ਕੈਂਟਰਾਂ ਦੇ ਅੱਗੇ ਪਿੱਛੇ ਨੇ, ਉਹਦੇ ਵਿੱਚ ਪ੍ਰਵਾਸੀ ਬਹਾਏ ਹੋਏ ਨੇ ਵਿਚਾਰੇ, ਉਹਨਾਂ ਨੂੰ ਵੀ ਨਹੀਂ ਪਤਾ ਕਿ ਕਿਉਂ ਲੈ ਕੇ ਜਾ ਰਹੇ ਨੇ, ਨਵੇਂ ਕੱਪੜੇ ਪਵਾਏ ਨੇ, ਇੰਡਸਟਰੀ ਕਿਹੜੀ ਦੇ ਉਹ ਲਿਖਿਆ ਹੋਇਆ ਹੈ, ਔਰ ਉਹਨਾਂ ਨੂੰ ਪੁਲਿਸ ਇੱਕ ਕੈਂਟਰ ਪਿੱਛੇ ਫਿਰ ਇੱਕ ਪਿੱਛੇ ਗੱਡੀਆਂ ਲੱਗੀਆਂ ਨੇ ਔਰ ਉੱਥੇ ਲੈ ਕੇ ਜਾ ਰਹੀਆਂ ਨੇ ਜਿੱਥੇ ਉਹ ਸਾਡਾ ਇੰਤਜ਼ਾਰ ਕਰ ਰਹੇ ਸੀ। ਉੱਥੇ ਉਹਨਾਂ ਨੂੰ ਭੜਕਾਇਆ ਜਾ ਰਿਹਾ ਹੈ, ਕਾਰਪੇਟ ਵਿਛੇ ਹੋਏ ਨੇ, ਉੱਤੇ ਵੀ ਡੈਕੋਰੇਸ਼ਨ ਹੈ। ਐਡਾ ਕਿਹੜਾ ਵਿਆਹ ਸੀ ਬਈ, ਪੂੜੀਆਂ ਛੋਲੇ ਖਵਾਏ ਜਾ ਰਹੇ ਨੇ। ਮਤਲਬ ਤੁਸੀਂ ਚਾਹ ਰਹੇ ਸੀ ਟਕਰਾਵ ਹੋਵੇ, ਔਰ ਜੇ ਟਕਰਾਵ ਹੁੰਦਾ ਫਾਇਦਾ ਕਿਹਨੂੰ ਹੋਣਾ ਸੀ? ਫੈਕਟਰੀਆਂ ਵਾਲਿਆਂ ਨੇ ਵੀ ਆਪਦਾ ਕੰਮ ਕਰੀ ਜਾਣਾ ਸੀ। ਜੋ ਨਹੀਂ ਚਾਹ ਰਹੇ ਸੀ ਇਹ ਮੋਰਚਾ ਕਾਮਯਾਬ ਹੋਵੇ, ਉਹਨਾਂ ਦੀ ਵੀ ਬੱਲੇ ਬੱਲੇ, ਤੇ ਆਪਣਾ ਅੰਦੋਲਨ ਹੇਵਾਈ, ਉਹਨਾਂ ਨੇ ਕੁੱਟ-ਕੁੱਟ ਖਾ ਲੈਣੀ ਸੀ ਜਿਹੜੇ ਇਕੱਠੇ ਹੋਏ ਸੀ, ਤੇ ਸਾਡੇ ਮੁੰਡਿਆਂ ਨੇ ਜੇਲ੍ਹ ਚਲੇ ਜਾਣਾ ਸੀ। ਇਹ ਤੋਂ ਅੰਦਾਜ਼ਾ ਲਾਓ ਇਹ ਕਿਵੇਂ ਸਾਡੇ ਅੰਦੋਲਨਾਂ ਦਾ ਸੱਤਿਆਨਾਸ਼ ਕੀਤਾ ਜਾਂਦਾ ਹੈ। ਸੋ ਜਾਬਤੇ 'ਚ ਰਹਿਣਾ ਹੈ ਆਪਦੇ ਬੰਦਿਆਂ ਦੀ, ਅਸੀਂ ਤੁਹਾਡੇ ਚੋਂ ਹੀ ਆ ਯਾਰ, ਅਸੀਂ ਕੁਛ ਨਹੀਂ ਗੇ, ਤੁਸੀਂ ਤੁਸੀਂ ਹੋ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ, ਦਸਵੀਂ ਪਾਤਸ਼ਾਹੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਭ ਤੋਂ ਔਖਾ ਸਮਾਂ ਸੀ। ਅਸੀਂ ਕਾਮਯਾਬ ਪਤਾ ਕਿਵੇਂ ਹੋਏ ਸੀ ਸ਼ੇਰੋ? ਅਸੀਂ ਉਦੋਂ ਤੂੰ ਤੂੰ ਵਾਲੇ, ਤੂੰ ਤੂੰ ਵਾਲੇ ਦੀ ਕੀ ਮਤਲਬ ਹੋਇਆ ਕਿ ਅਸੀਂ ਕਹਿੰਦੇ ਆ ਤੂੰ ਬਣ, ਜਿਵੇਂ ਨਵਾਬ ਕਪੂਰ ਸਿੰਘ, ਉਹਨਾਂ ਨੂੰ ਨਵਾਬੀ ਕਿਵੇਂ ਮਿਲੀ ਸੀ ਤੁਹਾਨੂੰ ਪਤਾ ਹੈ ਨਾ? ਜੋ ਨਵਾਬੀ ਆਫਰ ਹੋਈ ਸੀ ਤਾਂ ਕੌਮ ਨੇ ਕਿਹਾ ਮੈਂ ਨਹੀਂ ਬਣਨਾ, ਇਹਨੂੰ ਬਣਾਓ, ਇਹਨੂੰ ਬਣਾਓ, ਇਹਨੂੰ ਬਣਾਓ। ਫਾਈਨਲੀ ਪੂਰੀ ਕੌਮ ਨੇ ਡਿਸਾਈਡ ਕੀਤਾ ਕਪੂਰ ਸਿੰਘ ਜੀ ਨੂੰ ਬਣਾਓ, ਜਿਹੜੇ ਕਿ ਉਦੋਂ ਬਹੁਤ ਮਤਲਬ ਉਹ ਜਥਿਆਂ ਦੇ ਉੱਪਰਲੀ ਗਿਣਤੀ 'ਚ ਨਹੀਂ ਸੀਗੇ, ਔਰ ਉਹਨਾਂ ਨੂੰ ਬਣਾਤਾ। ਸੋ ਅਸੀਂ ਤੂੰ ਤੂੰ ਵਾਲੇ ਸੀ, ਹੁਣ ਅਸੀਂ ਮੈਂ ਮੈਂ ਵਾਲੇ ਕੀ? ਹੁਣ ਤਾਂ ਅਸੀਂ ਇੱਥੋਂ ਤੱਕ, ਮਤਲਬ ਆਮ ਸੌਰੀ, ਕੈਮਰਾ ਕਿਤੇ ਹੋਵੇ ਅਸੀਂ ਕੈਮਰੇ ਦੇ ਅੱਗੇ ਖੜਨ ਲਈ ਲੜ ਪੈਂਦੇ ਆ, ਮਾਈਕ ਤੇ ਬੋਲਣ ਲਈ ਲੜ ਪੈਂਦੇ ਆ।
ਇਹਦੇ ਚੋਂ ਨਿਕਲੋ ਸ਼ੇਰੋ, ਇਹਦੇ ਨਾਲ ਹਾਸਲ ਕੁਛ ਨਹੀਂ ਹੋਣਾ। ਅਸੀਂ ਇੱਕ ਅਜੀਬ ਤਰ੍ਹਾਂ ਦੇ ਲੋਕ ਬਣ ਕੇ ਰਹਿ ਜਾਵਾਂਗੇ ਔਰ ਇਹ ਖੁਸ਼ ਹੁੰਦੇ ਨੇ ਸਾਨੂੰ ਬਣਾਉਣ ਵਾਲੇ। ਔਰ ਇੱਕ ਹੋਰ ਗੱਲ ਯਾਦ ਰੱਖਿਓ ਜੀ, ਇਸ ਲੜਾਈ ਨਾਲ ਸਾਡਾ ਨੁਕਸਾਨ ਕੀ ਹੁੰਦਾ ਹੈ? ਇਹ ਜਿਹੜੀਆਂ ਸਰਕਾਰਾਂ ਨੇ ਨਾ, ਸਾਡੀ ਲੜਾਈ ਸਰਕਾਰਾਂ ਨਾਲ ਹੈ, ਕਿਉਂਕਿ ਇਹ ਕਾਲੇ ਪਾਣੀ ਕਿਹਨੇ ਕੀਤੇ ਆ? ਫੈਕਟਰੀ ਵਾਲਿਆਂ ਨੇ, ਮੰਨ ਲਈ ਗੱਲ। ਇਹਨਾਂ ਨੂੰ ਪਰਮਿਸ਼ਨ ਕਿਹਨੇ ਦਿੱਤੀ ਹੈ? ਸਰਕਾਰ ਨੇ। ਇਹਨਾਂ ਦਾ ਸੰਰਕਸ਼ਣ, ਮਤਲਬ ਇਹਨਾਂ ਨੂੰ ਹਿਫਾਜ਼ਤ ਕੌਣ ਦੇ ਰਿਹਾ ਹੈ? ਸਰਕਾਰ। ਅੱਜ ਜਿਵੇਂ ਮੈਂ ਵੀਡੀਓ ਵੀ ਪਾਉਂਗਾ। ਤਾਂ ਸਾਡੀ ਲੜਾਈ ਉਹਨਾਂ ਪ੍ਰਵਾਸੀਆਂ ਨਾਲ ਨਹੀਂ, ਸਰਕਾਰ ਨਾਲ ਹੈ। ਆਪਾਂ ਇਸ ਗੱਲ ਦਾ ਧਿਆਨ ਰੱਖਿਓ ਜੇ, ਕਿਉਂਕਿ ਇਹ ਵੀ ਇੱਕ ਮੁੱਦਾ ਹੈ ਸਾਡਾ। ਅਸੀਂ ਕਿਉਂ ਹਿਮਾਚਲ ਵਾਲਾ ਕਾਨੂੰਨ ਕਹਿ ਰਹੇ ਹਾਂ? ਇੱਥੇ ਬਾਹਰ ਵਾਲਿਆਂ ਨੂੰ ਜ਼ਮੀਨ ਨਾ ਮਿਲੇ, ਇਹਨਾਂ ਦੀ ਜਿਹੜੀ ਓਰੀਜਨਲ ਵੈਰੀਫਿਕੇਸ਼ਨ ਹੈ ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਹੋਵੇ, ਇੱਥੇ ਕੋਈ ਇਹਨਾਂ ਦਾ ਡਾਕੂਮੈਂਟ ਨਾ ਬਣਾਇਆ ਜਾਵੇ। ਕਿਉਂ ਕਹਿ ਰਹੇ ਹਾਂ? ਪੰਜਾਬੀਅਤ ਲਈ। ਕਿਉਂ ਕਹਿ ਰਹੇ ਹਾਂ ਪੰਜਾਬੀਅਤ ਲਈ? ਉੱਨੀ ਸੌ ਛਿਆਹਠ ਚ ਜੋ ਸੂਬਾ ਬਣਿਆ, ਜਿਹਦੇ ਲਈ ਇੰਨੀਆਂ ਕੁਰਬਾਨੀਆਂ ਹੋਈਆਂ, ਯਾਦ ਹੈ ਨਾ ਫੇਰੂ ਮਾਨ ਸਾਹਿਬ ਕਿਵੇਂ ਬਹਿ ਕੇ ਵਰਤ ਤੇ ਆਪਦੀ ਜਾਨ ਦਿੱਤੀ ਸੀ ਤੇ ਹੋਰ ਕਿੰਨੇ ਲੋਕਾਂ ਨੇ ਡਾਂਗਾਂ ਖਾਧੀਆਂ ਸੀ। ਕਿਉਂ? ਕਿਉਂਕਿ ਉਹ ਖਿੱਤਾ ਮਿਲੇ ਜਿੱਥੇ ਪੰਜਾਬੀਅਤ ਦਾ ਬੋਲਬਾਲਾ ਹੋਵੇ, ਸਾਡੀ ਕੌਮ ਦੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ। ਕਿ ਇਹ ਹੁਣ ਫਿਰ ਸਾਨੂੰ ਮੈਜੋਰਿਟੀ ਤੋਂ ਮਾਈਨੋਰਿਟੀ ਬਣਾ ਦੇਣਗੇ? ਇਹ ਬੰਦੇ ਆ ਕੇ ਵਸ ਜਾਣਗੇ ਜਿਹੜੇ ਸਾਡੀ ਆਲੋਚਨਾ ਕਰਦੇ ਨੇ, ਸਪੈਸ਼ਲੀ ਮੇਰੀ, ਕਿ ਯਾਰ ਇਹ ਤਾਂ ਸਮਝਦਾਰ ਸੀਗੇ, ਕਿਹੜੀਆਂ ਗੱਲਾਂ ਤੇ ਲੱਗ ਗਏ ਨੇ। ਓਏ ਪੰਜਾਹ ਲੱਖ ਬੰਦਾ ਤਾਂ ਤੁਸੀਂ ਮੰਨ ਚੁੱਕੇ ਹੋ, ਸਾਡੀ ਆਲੋਚਨਾ ਵਾਲੇ ਚਾਲੀ ਲੱਖ ਕਹਿ ਚੁੱਕੇ ਨੇ। ਪੰਜਾਹ ਲੱਖ ਬੰਦਾ ਤਿੰਨ ਕਰੋੜ ਦੇ ਵਿੱਚ ਬਾਹਰਲਾ ਆ ਜੇ, ਇੰਨਾ ਕੁ ਸੂਬਾ ਹੈ ਤੇ ਤਿੰਨ ਕਰੋੜ ਪਾਪੂਲੇਸ਼ਨ। ਅੱਗੇ ਜੀ ਆਪਣੇ ਵੀ ਬਾਹਰ ਗਏ ਆ ਸਾਰੇ। ਆ ਕੈਨੇਡਾ ਦਾ ਬਹੁਤ ਰੌਲਾ ਨਾ ਕਿ ਇਹ ਤਾਂ ਬਸ ਸਾਰੇ ਹੀ ਪੰਜਾਬੀ ਸਰਦਾਰ ਆ ਗਏ ਇੱਥੇ। ਅੱਠ ਲੱਖ ਪਾਪੂਲੇਸ਼ਨ ਹੈ ਸਾਡੀ, ਅੱਠ ਲੱਖ, ਤੇ ਆ ਹਿੰਦੁਸਤਾਨ ਨਾਲੋਂ ਤਿੰਨ ਗੁਣਾ ਵੱਡਾ ਹੈ। ਸੋਚ ਲਓ, ਇੰਨੇ ਜਾਏ ਤੂੰ ਥੋੜੇ ਜੇ ਬਸ ਇਹਦੇ ਆਸ-ਪਾਸ ਅਮਰੀਕਾ ਚ ਹੈ, ਔਰ ਅਮਰੀਕਾ ਦੀ ਪਾਪੂਲੇਸ਼ਨ ਕਿੰਨੀ ਹੈ? ਪੈਂਤੀ ਤੋਂ ਸ਼ਾਇਦ ਉੱਤੇ ਹੈ, ਪੈਂਤੀ ਕਰੋੜ ਤੋਂ ਉੱਤੇ ਹੈ। ਜਿੰਨੇ ਪੰਜਾਬੀ ਨੇ ਸਾਰੀ ਦੁਨੀਆ 'ਚ ਇਕੱਠੇ ਕਰ ਲਓ, ਆ ਪੰਜਾਹ ਲੱਖ ਨਹੀਂ ਬਣਦੇ। ਤੇ ਸਾਡੇ ਐਡੇ ਕੁ ਸੂਬੇ 'ਚ ਇਸ ਪਾਪੂਲੇਸ਼ਨ 'ਚ ਹਜੇ ਆਂਦੇ ਇੰਨੇ ਕੁ ਸਿਰਫ ਆਂਦੇ ਸਿਰਫ, ਉਹ ਇਹ ਸਿਰਫ ਹੈ, ਪਰਸੈਂਟੇਜ ਕੱਢ ਲਓ ਕਿੰਨੀ ਹੈ। That's why we ਸੇ ਕਿ ਇੱਥੇ ਇਹਨਾਂ ਦੀ ਵੋਟ ਨਹੀਂ ਬਣਨੀ ਚਾਹੀਦੀ, ਰਾਸ਼ਨ ਕਾਰਡ ਇੱਥੋਂ ਦਾ ਨਹੀਂ, ਆਧਾਰ ਕਾਰਡ ਇੱਥੋਂ ਦਾ ਨਹੀਂ। ਜੋ ਤੁਹਾਡੇ ਡੋਮੇਨ 'ਚ ਹੈ ਉਹ ਤੁਸੀਂ ਕਰੋ ਪੰਜਾਬ ਗਵਰਨਮੈਂਟ ਵਾਲੇ। ਜੋ ਇਲੈਕਸ਼ਨ ਕਮਿਸ਼ਨ ਦੇ ਆ ਉਹਨੂੰ ਰეკਮੈਂਡੇਸ਼ਨ ਭੇਜੋ, ਜੋ ਸੈਂਟਰ ਨੂੰ ਕਹਿਣ ਵਾਲੀ ਗੱਲ ਆ ਉਹ ਸੈਂਟਰ ਨੂੰ ਕਹੋ, ਬਟ ਇਹ ਪੰਜਾਬ 'ਚ ਹੋਊਗਾ।
ਇੱਥੇ ਪੰਜਾਬੀਆਂ ਨੂੰ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ ਨੌਕਰੀਆਂ 'ਚ, ਔਰ ਬਹੁਤ ਸਾਰੀਆਂ ਨੌਕਰੀਆਂ ਪੰਜਾਬੀ ਪੜ੍ਹਨ ਨਾਲ ਜੋੜੀਆਂ ਜਾਣੀਆਂ ਚਾਹੀਦੀਆਂ ਨੇ। ਕੋਈ ਪ੍ਰਾਪਰਟੀ ਇੱਥੇ ਨਾ ਖਰੀਦਣ ਬਾਹਰ ਵਾਲੇ। ਇਹੋ ਜਿਹੀਆਂ ਹੋਰ ਬਹੁਤ ਸਾਰੀਆਂ ਗੱਲਾਂ ਹੈ, ਕਿਉਂਕਿ ਪੰਦਰਾਂ ਪਿਛਲੇ ਮਹੀਨੇ ਦੀ ਪੰਦਰਾਂ ਤੋਂ ਲੈ ਕੇ ਇਸ ਮਹੀਨੇ ਦੀ ਪੰਦਰਾਂ ਤੱਕ ਦਾ ਟਾਈਮ ਲਿਆ ਸੀ ਸਾਡੀ ਐਡਮਿਨਿਸਟ੍ਰੇਸ਼ਨ ਦੇ ਰਿਪਰੈਜ਼ੈਂਟੇਟਿਵ ਨੇ, ਜਦੋਂ ਆ ਕੁੰਬੜਾ ਕਾਂਡ ਹੋਇਆ ਸੀ ਤੇ ਅਸੀਂ ਉੱਥੇ ਬਹਿ ਕੇ ਉਹਨਾਂ ਨੂੰ ਇਨਸਾਫ ਦਵਾਇਆ ਸੀ, ਜਿਹਦੇ 'ਚ ਇੱਕ ਦਲਿਤ ਫੈਮਿਲੀ ਵੀ ਸੀ। ਪੰਦ ਇੱਕ ਮਹੀਨੇ ਦਾ ਟਾਈਮ ਲਿਆ ਸੀ ਸਾਡੇ ਕੋਲੋਂ ਔਰ ਵੀਡੀਓ 'ਚ ਰਿਕਾਰਡਡ ਆ ਉਹ ਗੱਲਾਂ। ਤੇ ਜੇ ਇਹਨਾਂ ਨੇ ਉਦੋਂ ਤੱਕ ਉਹ ਸਾਰੀਆਂ ਮੰਗਾਂ ਜੋ ਮੰਨ ਕੇ ਗਏ ਸੀ ਕਿ ਸਾਨੂੰ ਇੰਨਾ ਪ੍ਰੋਸੈਸ ਚਾਹੀਦਾ, ਟਾਈਮ ਚਾਹੀਦਾ ਉਸ ਪ੍ਰੋਸੈਸ ਨੂੰ ਪੂਰਾ ਕਰਨ ਲਈ, ਨਹੀਂ ਕੀਤਾ, ਤਾਂ ਪੰਦਰਾਂ ਤਰੀਕ ਨੂੰ ਤੁਹਾਡੇ ਸਾਹਮਣੇ ਉਸ ਬਾਰੇ ਇੱਕ ਲੰਬੀ ਚੌੜੀ ਗੱਲ ਲੈ ਕੇ ਆਵਾਂਗੇ। ਔਰ ਖਾਸ ਕਰ ਉਹਨਾਂ ਵਿਚਾਰੇ ਪਰਿਵਾਰਾਂ ਨੂੰ ਪੱਚੀ ਪੱਚੀ ਲੱਖ ਰੁਪਈਆ ਜੋ ਸੀਐਮ ਰਿਲੀਫ ਫੰਡ ਚੋਂ ਮਿਲਣਾ ਸੀ, ਜੇ ਉਹ ਵੀ ਨਹੀਂ ਮਿਲਦਾ ਤਾਂ ਉਹਦੀ ਵੀ ਗੱਲ ਕਰਾਂਗੇ। ਸੋ ਮੇਰੀ ਸਿਰਫ ਤੁਹਾਨੂੰ ਇੱਕ ਬੇਨਤੀ ਹੈ ਕਿ ਆਪਣੀਆਂ ਲੜਾਈਆਂ ਕਿਸੇ ਵੀ ਹੋਰ ਫਿਰਕੇ ਨਾਲ ਨਹੀਂ ਗੀਆਂ, ਆਪਣੀਆਂ ਲੜਾਈਆਂ ਸਰਕਾਰ ਨਾਲ ਨੇ, ਔਰ ਇੱਕ ਮੁੱਠ ਹੋ ਕੇ ਇੱਕ ਜਾਬਤੇ 'ਚ ਰਹਿ ਕੇ, ਕਿਉਂਕਿ ਸ਼ੇਰੋ ਲੜਾਈ ਇੱਕ ਟਾਈਮ ਤੇ ਤਲਵਾਰਾਂ ਦੀ ਸੀ, ਫਿਰ ਆਪਾਂ ਬੰਦੂਕਾਂ ਵਾਲੀ ਲੜਾਈ ਵੀ ਲੜੀ ਹੈ, ਹੁਣ ਆਪਾਂ ਸਿਰਾਂ ਵਾਲੀ ਲੜਾਈ ਲੜਨਾ ਹੈ। ਸਿਰਾਂ ਵਾਲੀ ਮੀਨ ਕਿ ਸਿਰਾਂ ਦੀ ਗਿਣਤੀ ਵਧਾ ਕੇ ਜੋ ਇੱਕ ਸਿਸਟਮ ਆ ਉਹਦੇ ਵਿੱਚ ਆਪਦੀਆਂ ਮੰਗਾਂ ਮਨਵਾਉਣੀਆਂ, ਉਹਦੇ ਕੁਝ ਤਰੀਕੇ ਨੇ, ਕਿਉਂਕਿ ਆਪਾਂ ਹੁਣ ਹੋਰ ਨੁਕਸਾਨ ਨਹੀਂ ਕਰਾ ਸਕਦੇ ਆਪਦਾ। ਕਿੰਨੇ ਕੁ ਬੱਚੇ ਨੇ ਸਾਡੇ ਬਾਹਰ ਚਲੇ ਗਏ, ਇੱਥੇ ਕੀ ਹਾਲ ਹੈ? ਜਗ੍ਹਾ ਖਾਲੀ ਹੋਊਗੀ ਤਾਂ ਕੋਈ ਭਰੂਗਾ ਹੀ। ਇਹ ਮੇਰੀ ਉਹਨਾਂ ਨੂੰ ਵੀ ਬੇਨਤੀ ਕਿ ਇੱਥੇ ਰਹੋ। ਸੋ ਮੇਰੀ ਬੇਨਤੀ ਹੈ ਕਿ ਲੜਨਾ ਨਹੀਂ, ਔਰ ਜਦੋਂ ਕਿਸੇ ਕਾਲ ਨੂੰ ਦਈਏ ਜਾਬਤੇ 'ਚ ਰਹਿਣਾ, ਔਰ ਤੁਸੀਂ ਆਉਣਾ ਹੈ, ਤੁਹਾਡੇ ਬਿਨਾਂ ਅਸੀਂ ਚਵਾਨੀ ਦੇ ਨਹੀਂ, ਤੁਹਾਡੇ ਨਾਲ ਹੀ ਅਸੀਂ ਹਾਂ। ਹਾਂ, ਜੇ ਕਿਸੇ ਨੂੰ ਪੂਰੇ ਅੰਦੋਲਨ ਕੱਲ ਦੇ ਦਿਨ ਦੇ ਵਿੱਚ ਮੈਥੋਂ ਕੁਝ ਮਾੜਾ ਚੰਗਾ ਬੋਲਿਆ ਹੋਵੇ, ਮੈਂ ਉਹਦੀ ਮਾਫੀ ਮੰਗਦਾ, ਪਰ ਤੁਸੀਂ ਉਹਨਾਂ ਹਾਲਾਤਾਂ ਨੂੰ ਵੇਖਿਆ ਉੱਥੇ ਕੀ ਕੁਝ ਸੀਗਾ। ਮੈਨੂੰ ਹਰ ਤਰ੍ਹਾਂ ਦੀ ਗੱਲ ਕਰਨੀ ਪੈ ਰਹੀ ਸੀ ਔਰ ਨਾਲ ਨਾਲ ਉਹਨੂੰ ਬੈਲੈਂਸ ਵੀ ਕਰਨਾ ਪੈ ਰਿਹਾ ਸੀ, ਔਰ ਬਹੁਤ ਸਾਰੀਆਂ ਚੀਜ਼ਾਂ ਮੇਰੀਆਂ ਅੱਖਾਂ ਦੇ ਸਾਹਮਣੇ ਨਜ਼ਰ ਆ ਰਹੀਆਂ ਸੀ ਗਲਤ ਹੋ ਰਹੀਆਂ, ਔਰ ਬਹੁਤ ਸਾਰੀਆਂ ਇਮੋਸ਼ਨ ਚ ਹੋ ਕੇ ਗਲਤ ਹੋ ਰਹੀਆਂ, ਔਰ ਬਹੁਤ ਸਾਰੀਆਂ ਜਾਣ ਬੁੱਝ ਕੇ ਗਲਤ ਕੀਤੀਆਂ ਜਾ ਰਹੀਆਂ ਸੀ। ਸੋ ਉਹਨਾਂ ਦੋਨਾਂ ਗੱਲਾਂ ਨੂੰ ਮੈਨੂੰ ਸੰਭਾਲਣਾ ਸੀ, ਕਿਉਂਕਿ ਮੈਂ ਹੀ ਸੀ ਉੱਥੇ, ਮੇਰੇ ਨਾਲ ਬਸ ਇੱਕ ਡੋੜ ਸਾਹਿਬ ਸੀ ਜਾਂ ਇੱਕ ਦੋ ਬੰਦੇ ਹੋਰ ਸੀਗੇ, ਬਾਕੀ ਸਾਡੀ ਟੀਮ ਸਾਰੀ ਫੜੀ ਗਈ ਸੀ। ਸੋ ਉਹਦੇ ਲਈ ਜੇ ਕਿਸੇ ਨੂੰ ਮੰਦਾ ਚੰਗਾ ਬੋਲਿਆ ਗਿਆ ਹੋਵੇ, I am really sorry. I try my best ਕਿ ਮੈਂ ਕੁਝ ਚੰਗਾ ਕਰ ਪਾਵਾਂ, ਔਰ ਆਪਾਂ ਕੱਲ ਕੀਤਾ ਹੈ ਕੁਝ ਅਚੀਵ। ਜਿਹੜੀਆਂ ਗੱਲਾਂ ਆਪਾਂ ਕਰਾ ਗਏ, ਜੇ ਕਿਤੇ ਉਹ ਨਾ ਹੁੰਦੀਆਂ ਔਰ ਕੁਝ ਹੋਰ ਹੋ ਜਾਂਦਾ, ਤੁਹਾਨੂੰ ਮੈਂ ਦੱਸ ਚੁੱਕਿਆ ਕੀ ਹੁੰਦਾ। ਸੋ ਇਸ ਲੜਾਈਆਂ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈ। ਬਹੁਤ ਹੀ ਤੁਹਾਡੀ ਮਿਹਰਬਾਨੀ, ਬਲਕਿ ਜਿੱਤ ਤੁਹਾਡੀ ਹੈ, ਸਾਡੀ ਨਹੀਂ। ਸੋ ਇਸੇ ਤਰ੍ਹਾਂ ਸਾਥ ਦਿਓ ਜੀ। ਹੁਣ ਆਪਾਂ ਕਾਲੇ ਪਾਣੀ ਦੇ ਨਾਂ ਤੇ ਇੱਕ ਕੇਡਰ ਵੀ ਕ੍ਰੀਏਟ ਕਰਾਂਗੇ ਸਾਰੇ ਪੰਜਾਬ 'ਚ, ਤਾਂ ਜੋ ਅਸੀਂ ਹੈਂਡੀਕੈਪ ਨਾ ਹੋ ਜਾਈਏ ਜੇ ਸਾਨੂੰ ਕਿਤੇ ਧਰਨਾ ਲਾਉਣਾ ਪੈਣਾ ਹੈ। ਅਸੀਂ ਲੋਕਾਂ ਦੀਆਂ ਟਰਾਲੀਆਂ ਨਾ ਕਹਿੰਦੇ ਫਿਰੀਏ ਔਰ ਉਹ ਆਉਣ ਜਾਂ ਨਾ ਆਉਣ, ਉਹਨਾਂ ਦੇ ਰਹਿਮੋ ਕਰਮ ਤੇ ਆਪਾਂ ਨਹੀਂ ਰਹਿਣਾ। ਹੁਣ ਕੱਲ੍ਹ ਆਪਾਂ ਵੇਖ ਚੁੱਕੇ ਹਾਂ, ਉੱਥੇ ਮੈਨੂੰ ਡਰ ਲੱਗ ਰਿਹਾ ਸੀ ਕਿ ਹੋਲਡ ਕਿਵੇਂ ਕਰਾਂਗੇ ਚੀਜ਼ਾਂ। ਬੰਦੇ ਵੀ ਬੜੇ ਦੂਰੋਂ ਦੂਰੋਂ ਆਏ ਸੀ, ਘੱਟ ਵੀ ਰਹੇ ਸੀ। ਔਰ ਮੈਨੂੰ ਬੜੀ ਸਮਝ ਨਹੀਂ ਆਉਂਦੀ ਸਾਡੀ ਸਰਕਾਰ ਦੀ, ਮਤਲਬ ਮੇਨ ਰੋਡਸ ਨਹੀਂ, ਲਿੰਕ ਰੋਡਾਂ ਤੇ ਮੋਰਚੇ, ਆ ਸੌਰੀ ਮੋਰਚੇ ਕਹਿ ਰਹੇ ਆ, ਕੀ ਆ, ਬੈਰੀਕੇਡ, ਸਖਤ ਚੈਕਿੰਗ, ਪਿੰਡਾਂ 'ਚ ਘਰੋਂ ਚੱਕ ਲਏ ਮੁੰਡੇ ਬੰਦੇ। ਜਿਹੜੇ ਪਿੰਡਾਂ 'ਚ ਅਸੀਂ ਜਾ ਕੇ ਬੋਲੇ ਮੈਂ ਤੇ ਲੱਖਾ, ਉੱਥੇ ਤਾਂ ਪਹਿਲਾਂ ਹੀ ਪੁਲਿਸ ਬਿਠਾਤੀ। ਕਿੰਨੇ ਪਿੰਡਾਂ ਦੇ ਗੁਰਦੁਆਰਾ ਸਾਹਿਬ 'ਚ ਬਣਾਤੀ ਕਿ ਅਨਾਉਂਸਮੈਂਟ ਨਾ ਹੋ ਸਕੇ। ਉਹ ਵਾਹ ਤੁਹਾਡੇ, ਅਸੀਂ ਕੀ ਕਰ ਰਹੇ ਹਾਂ? ਡਾਕੂ ਹੈ, ਡਰੱਗ ਵਾਲੇ ਹੈ, ਬਗਾਵਤ ਕਰ ਰਹੇ ਹੈ ਔਰ ਹਿਫਾਜ਼ਤ ਕਿਹਨਾਂ ਨੂੰ ਦੇ ਰਹੇ ਹੈ? ਆ ਮੈਂ ਵੀਡੀਓ ਪਾਉਂਗਾ, ਵੇਖ ਲਿਓ ਜੀ ਕਿੰਨਾਂ ਨੂੰ ਹਿਫਾਜ਼ਤ ਦਿੱਤੀ ਜਾ ਰਹੀ ਹੈ, ਕਾਰਪੇਟ ਵਿਛਾਏ ਜਾ ਰਹੇ ਨੇ। ਸੋ ਇਹਨਾਂ ਨੇ ਜੋ ਜੋ ਤੁਹਾਡੇ ਸਾਹਮਣੇ ਕਿਹਾ ਉਹ ਪੂਰਾ ਕਿਵੇਂ ਹੁੰਦਾ ਹੈ, ਔਰ ਉਸ ਤੋਂ ਵੀ ਅਹਿਮ ਚਿਹਰੇ ਪਹਿਚਾਨਣਾ ਸਿੱਖੋ, ਕੌਣ ਤੁਹਾਡੇ ਨਾਲ ਹੈ, ਕੌਣ ਤੁਹਾਨੂੰ ਜੋਸ਼ ਫਾਲਤੂ ਦਾ ਦਵਾ ਕੇ ਜਾਂ ਵਰਗਲਾ ਕੇ ਗਲਤ ਪਾਸੇ ਲੈ ਜਾਣਾ ਚਾਹੁੰਦਾ ਹੈ। ਤੁਹਾਡਾ ਜੋਸ਼ ਚਾਹੀਦਾ ਹੈ, ਲੇਕਿਨ ਹੋਸ਼ ਦੇ ਨਾਲ ਸ਼ੇਰੋ, ਅਸੀਂ ਕੁਛ ਨਹੀਂ ਲੈਣਾ। ਮੇਰੀ ਸਿਰਫ ਇੱਕੋ ਗੱਲ ਸੀ, ਅਸੀਂ ਜੂਝਦਾ ਪੰਜਾਬ ਵੇਲੇ ਵੀ ਇਹੀ ਗੱਲਾਂ ਕੀਤੀਆਂ ਸੀ, ਇਕੱਤੀ ਮੁੱਦੇ ਲੈ ਕੇ ਆਏ ਸੀ ਤੁਹਾਡੇ ਸਾਹਮਣੇ ਕਿ ਮੁੱਦਿਆਂ ਤੇ ਰਾਜਨੀਤੀ ਹੋਵੇ, ਮੁੱਦਿਆਂ ਤੇ ਸਰਕਾਰ ਬਣੇ, ਨਹੀਂ ਤਾਂ ਆਹ ਸਰਕਾਰ ਜੋ ਕਰ ਰਹੀ ਹੈ ਨਾ, ਇਹੋ ਜਿਹਾ ਕੁਛ ਹੀ ਹੁੰਦਾ ਹੈ। ਪੌਣੇ ਚਾਰ ਲੱਖ ਕਰੋੜ ਸਾਡੇ ਸਿਰ ਕਰਜ਼ਾ ਹੈ, ਡੇਢ ਲੱਖ ਕਰੋੜ ਸਾਡੀ ਇਨਕਮ ਹੈ। ਪਿਛਲੀ ਵਾਰੀ ਇਹਨਾਂ ਨੇ ਕਰਜ਼ ਅਠਾਰਾਂ ਪਰਸੈਂਟ ਤੇ ਲਿਆ, ਕੀ ਹੋਇਆ? ਅੱਗੇ ਜਾ ਕੇ ਕਿੱਥੋਂ ਤਨਖਾਹਾਂ ਦੇ ਪੈਸੇ ਹੋਣਗੇ? ਕਿੱਧਰ ਕਿੱਧਰ ਜਾਊਗਾ ਪੰਜਾਬ? ਸੋ ਸੋਚਿਆ ਕਰੋ, ਜਦੋਂ ਵੋਟ ਪਾਓ ਮੁੱਦਿਆਂ ਤੇ ਵੋਟ ਪਾਓ, ਮੁੱਦਿਆਂ ਤੇ ਅੰਦੋਲਨ ਕਰੋ। ਸੋ ਮੇਰੀ ਇੱਕੋ ਬੇਨਤੀ ਹੈ, ਇਹਨਾਂ ਗੱਲਾਂ ਤੇ ਅਮਲ ਕਰਿਓ ਜੀ। ਮੈਂ ਕਿਹਾ ਤੁਹਾਡੀ thanks ਕਰਦੇ ਹਾਂ, ਤੁਹਾਨੂੰ ਭਰਾਵੋ ਕਹਿ ਦਿਆਂ ਦਿਲੋਂ ਕਿ ਤੁਹਾਡੇ ਬਿਨਾਂ ਅਸੀਂ ਕੁਛ ਨਹੀਂ ਗੇ। ਬੰਦਾ ਚੰਗਾ ਹੋਵੇ ਤਾਂ ਮਾਫ ਕਰਿਓ ਜੇ। ਹੁਣ ਤੁਸੀਂ ਨਾਲ ਖੜੇ ਹੋ ਜੇ ਸਾਡੇ, ਤਾਂ ਹੀ ਆਪਾਂ ਇਹ ਚੀਜ਼ਾਂ ਅਗਲੇ ਵੀ ਮੁੱਦੇ ਮਨਾ ਪਾਵਾਂਗੇ।
ਤੁਸੀਂ ਦੇਖ ਰਹੇ ਹੋ Live Punjabi TV.